ਕੈਨੇਡਾ ਦੇ ਵਿੱਚ ਸਿਆਸੀ ਹਲਚਲ ਤੇਜ਼ ਹੋ ਚੁੱਕੀ ਹੈ। ਸਿਆਸੀ ਪਾਰਟੀਆਂ ਪੱਬਾਂ ਭਾਰ ਨੇ, ਕਮਰ ਕੱਸ ਲਈ ਹੈ ਤੇ ਦੱਬ ਕੇ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ। ਗੱਲ ਜੇਕਰ ਬਰੈਂਪਟਨ ਦੀ ਕੀਤੀ ਜਾਵੇ ਤਾਂ ਬਰੈਂਪਟਨ ਦੇ ਵਿੱਚ ਵੱਖੋ ਵੱਖਰੇ ਉਮੀਦਵਾਰ ਵੱਖੋ ਵੱਖਰੀਆਂ ਪਾਰਟੀਆਂ ਦੇ ਮੈਦਾਨ ਦੇ ਵਿੱਚ ਹੈਗੇ ਨੇ, ਤਾਂ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾ ਸਕਣ। ਤਾਂ ਜੇਕਰ ਬਰੈਂਪਟਨ ਈਸਟ ਦੀ ਗੱਲ ਕੀਤੀ ਜਾਵੇ ਤਾਂ ਬਰੈਂਪਟਨ ਈਸਟ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਤੋਂ ਉਮੀਦਵਾਰ ਬੌਬ ਦੋਸਾਂਝ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਸਾਡੀ ਟੀਮ ਦੇ ਵੱਲੋਂ ਖਾਸ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਅਪਰਾਧ ਤੇ ਜਿਹੜਾ ਨੱਥ ਪਾਵਾਂਗੇ ਤਾਂ ਜੋ ਲੋਕ ਸ਼ਾਂਤੀ ਦੇ ਨਾਲ ਰਹਿ ਸਕਣ। ਹੋਰ ਕੀ ਕੁਝ ਕਹਿਣਾ, ਉਹ ਸੁਣ ਲੈਂਦੇ ਹਾਂ। ਕੈਨੇਡਾ 'ਚ ਫੈਡਰਲ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚ ਦਿੱਤੀਆਂ ਗਈਆਂ ਨੇ, ਜਿਸ ਤਹਿਤ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ। ਸਾਰੇ ਉਮੀਦਵਾਰ ਆਪਣੇ ਏਰੀਏ ਦੇ ਵਿੱਚ ਦੱਬ ਕੇ ਪ੍ਰਚਾਰ ਕਰ ਰਹੇ ਨੇ ਤਾਂ ਜੋ ਜਿੱਤ ਦਾ ਝੰਡਾ ਗੱਡਿਆ ਜਾ ਸਕੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਸਾਰੇ ਪੰਜਾਬੀ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤੇ ਕਿਸਮਤ ਅਜਮਾ ਰਹੇ ਨੇ। ਰਿਪੋਰਟ ਦੇ ਅਨੁਸਾਰ ਕੁੱਲ 46 ਉਮੀਦਵਾਰ ਵੱਖੋ ਵੱਖਰੀਆਂ ਪਾਰਟੀਆਂ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਇਸੇ ਤਰ੍ਹਾਂ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਬਰੈਂਪਟਨ ਈਸਟ ਤੋਂ ਬੌਬ ਦੋਸਾਂਝ ਤੇ ਦਾਅ ਖੇਡਿਆ ਗਿਆ। ਬਰੈਂਪਟਨ ਦੇ ਵਿੱਚ ਬੌਬ ਦੋਸਾਂਝ ਦੇ ਵੱਲੋਂ ਆਪਣਾ ਪ੍ਰਚਾਰ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਸਥਾਨਕ ਲੋਕ ਪੁੱਜੇ। ਇਸ ਮੌਕੇ ਸਾਡੀ ਟੀਮ ਦੇ ਵੱਲੋਂ ਬੌਬ ਦੋਸਾਂਝ ਨਾਲ ਖਾਸ ਗੱਲਬਾਤ ਕੀਤੀ ਗਈ। ਇਸ ਮੌਕੇ ਬੋਲਦਿਆਂ ਬੌਬ ਦੋਸਾਂਝ ਨੇ ਕਿਹਾ ਕਿ ਉਹਨਾਂ ਨੂੰ ਬਰੈਂਪਟਨ ਦੇ ਲੋਕਾਂ ਦੇ ਵੱਲੋਂ ਬਹੁਤ ਪਿਆਰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਇੰਨਾ ਹੀ ਨਹੀਂ, ਜਦੋਂ ਘਰ ਘਰ ਜਾਂਦੇ ਹਾਂ ਤਾਂ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ। ਅੱਗੇ ਬੋਲਦੇ ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਇਸ ਵਾਰ ਕੈਨੇਡਾ ਵਾਸੀ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣਾਉਣਗੇ। ਉਹਨਾਂ ਕਿਹਾ ਕਿ 10 ਸਾਲਾਂ ਦੇ ਵਿੱਚ ਲਿਬਰਲਸ ਨੇ ਦੇਸ਼ ਦੇ ਹਾਲਾਤ ਬਦਤਰ ਕਰ ਦਿੱਤੇ। ਉਹਨਾਂ ਕਿਹਾ ਕਿ ਕੈਨੇਡਾ ਦੇ ਵਿੱਚ ਅਪਰਾਧ ਵੱਧ ਰਿਹਾ ਹੈ, ਲੋਕਾਂ ਦੇ ਘਰਾਂ ਤੇ ਗੋਲੀਆਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਸਿਆਸਤਦਾਨਾਂ ਦੇ ਘਰਾਂ ਨੂੰ ਨਹੀਂ ਛੱਡਿਆ ਜਾ ਰਿਹਾ। ਸਟੋਰਾਂ ਤੇ ਸਿਕਿਉਰਿਟੀ ਗਾਰਡ ਰੱਖੇ ਜਾ ਰਹੇ ਨੇ ਤੇ ਲੋਕ ਕੈਨੇਡਾ ਅਪਰਾਧ ਦੇ ਡਰੋਂ ਕੈਨੇਡਾ ਛੱਡਣ ਦੀ ਗੱਲ ਕਰ ਰਹੇ ਨੇ। ਪਰ ਜੇਕਰ ਇਸ ਵਾਰ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਅਪਰਾਧ ਤੇ ਨੱਥ ਪਾਈ ਜਾਏਗੀ।
ਮੈਨੂੰ ਬੜੀ ਖੁਸ਼ੀ ਹੈ ਜੀ ਅੱਜ ਜਿਹੜਾ ਮੈਨੂੰ ਇੰਨਾ ਭਰਵਾਂ ਹੁੰਗਾਰਾ, ਦੇਖੋ 1 ਵਜੇ ਦਾ ਟਾਈਮ ਸੀ, ਕਿੰਨੇ ਹਾਲ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਬਹੁਤ ਵਧੀਆ ਭਰਵਾਂ ਹੁੰਗਾਰਾ ਹੈ। ਤੇ ਦੂਸਰਾ ਇਹ ਹੈ ਕਿ ਮੈਂ ਇਹਨਾਂ ਲੋਕਾਂ ਦੇ ਵਿੱਚੋਂ ਇੱਕ ਹੈ, ਇਸ ਕਰਕੇ ਲੋਕ ਮੈਨੂੰ ਇੰਨਾ ਪਿਆਰ ਕਰਦੇ ਨੇ। ਮੈਂ ਡੋਰ ਨੌਕਿੰਗ ਤੇ ਵੀ ਜਾਂਦਾ ਤਾਂ ਵੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਨੇ। ਸੋ ਇੰਨਾ ਭਰਵਾਂ ਹੁੰਗਾਰਾ ਦੇਖ ਕੇ ਮੈਨੂੰ ਪੂਰਾ ਯਕੀਨ ਹੈ ਕਿ Brampton East gonna be blue, I gonna be member of parliament.
Brampton East 'ਚ ਕਿਹੜੇ ਕਿਹੜੇ ਮੁੱਦੇ ਨੇ? ਅਗਰ ਤੁਹਾਨੂੰ ਵੋਟ ਪਾਈ ਜਾਂਦੀ ਹੈ ਤੇ ਤੁਸੀਂ ਪਾਵਰ ਵਿੱਚ ਆਉਂਦੇ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਕੰਮ ਕਰੋਗੇ ਸਰ?
ਸਭ ਤੋਂ ਵੱਡਾ ਮੁੱਦਾ ਹੈ crime the. Crime is big problem. When I go for door knocking and many people, they not even open the door, and ਲੋਕਾਂ ਦੇ ਘਰ ਲੁੱਟੇ ਜਾ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ। ਈਵਨ ਸਾਬਕਾ ਮੈਂਬਰ ਆਫ ਪਾਰਲੀਮੈਂਟ ਦੇ ਘਰ ਵਿੱਚ ਗੋਲੀਆਂ ਚੱਲੀਆਂ, ਉਹਨਾਂ ਦੇ ਗੁਆਂਢੀਆਂ ਦੇ ਗੋਲੀਆਂ ਚੱਲੀਆਂ। ਹੋਰ ਤੁਸੀਂ ਸਟੋਰ ਤੇ ਚੱਲ ਜਾਓ ਕਿਸੇ ਦੇ, ਉੱਥੇ ਕਿੰਨੇ ਸਿਕਿਉਰਿਟੀ ਗਾਰਡ ਖੜੇ ਨੇ ਤੇ ਲੋਹੇ ਦੀਆਂ ਗ੍ਰਿਲ ਲੱਗੀਆਂ ਹੋਈਆਂ ਨੇ। ਤਾਂ ਉਹੋ ਜਿਹੇ ਇਹੋ ਜਿਹੇ ਹਾਲਾਤ ਬਣ ਗਏ ਨੇ ਤੇ ਲੋਕਾਂ ਨੂੰ ਕ੍ਰਾਈਮ ਤੋਂ ਬਾਹਰ ਲੈ ਕੇ ਆਉਣ ਲਈ ਸਾਡੀ ਸਰਕਾਰ ਪੂਰਾ ਸਾਥ ਦੇਗੀ।
ਤੁਸੀਂ ਪੀਅਰ ਪੋਲੀਵ ਨਾਲ ਵੀ ਕਲੋਜ਼ਲੀ ਕੰਮ ਕਰ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਲਿਬਰਲ ਨੂੰ ਛੱਡ ਕੇ ਹੁਣ ਇਸ ਵਾਰੀ ਕੰਜ਼ਰਵੇਟਿਵ ਨੂੰ ਵੋਟ ਪਾਈ ਜਾਏਗੀ? ਬਿਲਕੁਲ।
ਹਾਂ, ਕਿਉਂਕਿ ਦੇਖੋ, people looking for change now, and plus ਇਹ ਪਿਛਲੇ 10 ਸਾਲ ਦੀ ਲਿਬਰਲ ਦੀ ਜੋ ਕਾਰਗੁਜ਼ਾਰੀ ਹੈ, ਜੋ ਕੁਛ ਉਹਨਾਂ ਨੇ ਕੀਤਾ, ਪੰਜਾਬੀ ਦੇ ਵਿੱਚ ਇਹ ਆ ਕਿ ਕੈਨੇਡਾ ਦਾ ਇੰਨਾ ਬੁਰਾ ਹਾਲ ਕਰਤਾ ਕਿ ਤੁਸੀਂ ਦੇਖੋ, ਜਿਹੜੇ ਲੋਕ ਪਹਿਲਾਂ ਕੈਨੇਡਾ ਨੂੰ ਤਰਜੀਹ ਦਿੰਦੇ ਹੁੰਦੇ ਸੀ ਅਸੀਂ ਕੈਨੇਡਾ 'ਚ ਰਹਿਣਾ, ਉਹ ਇੱਥੇ ਆਉਣ ਲਈ ਸੋਚਦੇ ਨੇ ਵੀ ਜਾਈਏ ਕਿ ਨਾ ਜਾਈਏ। ਇਹੋ ਜਿਹੇ ਹਾਲਾਤ ਬਣ ਗਏ ਨੇ। ਈਵਨ ਸਾਡੇ ਬੱਚੇ ਜਿਹੜੇ ਨੇ ਜਾਂ ਹੋਰ ਬਹੁਤ ਸਾਰੇ ਲੋਕਾਂ ਨੂੰ ਜਾ ਜਾ ਕੇ ਮਿਲਦਾ, they don't want to live in Canada, they want to move out, they can't afford anything. ਸੋ ਇਸ ਕਰਕੇ ਪਹਿਲਾਂ ਵਾਲਾ ਕੈਨੇਡਾ ਨਹੀਂ ਰਿਹਾ, ਪਰ ਜੋ ਕੈਨੇਡਾ 2015 ਤੋਂ ਪਹਿਲਾਂ ਸੀ ਹਾਰਪਰ ਗਵਰਨਮੈਂਟ ਵੇਲੇ, ਉਹੋ ਜਿਹਾ ਅਸੀਂ ਆਪਣੀ ਸਰਕਾਰ ਜਦੋਂ ਲੈ ਕੇ ਆਵਾਂਗੇ ਤਾਂ ਉਹੋ ਜਿਹਾ ਕੈਨੇਡਾ ਫਿਰ ਲੈ ਕੇ ਆਵਾਂਗੇ।